ਤਨ ਨਾ ਤਪਾਏ ਤਨੂਰ ਜਿਉ, ਬਾਲਣ ਹੱਡ ਨਾ ਬਾਲ, ਸਿਰ ਪੈਰੀ ਕਿਆ ਫੇੜਿਆ, ਅੰਦਰ ਪਿਰੀ ਨਿਹਾਲ।
ਇਹ ਹੁਣ ਕਰੈਕਸ਼ਨ ਕੀਤੀ ਹੋਈ ਹੈ।
ਮਹਲਾ ਤੀਜਾ।
ਮਹਲਾ ਤੀਜਾ। ਉਹ ਕਹਿੰਦੇ ਕੋਈ ਗਲਤ ਨਾ ਸਮਝ ਲਵੇ ਇਹਦਾ ਫਰੀਦ ਦਾ। ਫਰੀਦ ਗੱਲਾਂ ਤਾਂ ਕਹਿ ਗਿਆ, Gurbani 'ਚ ਕਹੀਆਂ ਹੋਈਆਂ ਸੀਆਂ, ਪਰ ਆਪ ਡੈਫੀਨੇਸ਼ਨ ਨਹੀਂ ਦਿਆ, ਕਿਉਂਕਿ ਗੱਲ ਕਹਿ ਗਿਆ ਹੋਰ ਲਹਿਜੇ 'ਚ, ਉੱਥੇ ਡੈਫੀਨੇਸ਼ਨ ਦੇਣੀ ਚਾਹੀਦੀ ਸੀ। ਉਹ ਕਹਿੰਦੇ ਕੀ ਕਿਹਾ ਹੁਣ?
ਤਨ ਨਾ ਤਪਾਏ ਤਨੂਰ ਜਿਉ,
ਕਹਿੰਦੇ ਤਨ ਨੂੰ ਤੰਦੂਰ ਨਾਲ ਤਪਾਉਣ ਦੀ ਕੀ ਲੋੜ ਹੈ ਬਈ, ਜੇ ਤਾਂ ਹੋਵੇ ਬਾਹਰ ਫਿਰ ਤਾਂ ਢੋਲੇ ਬਾਹਰ ਨੂੰ ਭੱਜੇ, ਬਾਹਰ ਕਿੱਧਰ ਨੂੰ ਭੱਜਦਾ,
ਬਾਲਣ ਹੱਡ ਨਾ ਬਾਲ,
ਬਾਹਰ ਕਿੱਥੇ ਥੱਕਦਾ ਤੇਰੇ ਤਾਂ ਗਿਆ ਬਾਹਰ ਢੋਲਦਾ ਸੀ। ਤਨ ਨਾ ਤਪਾਏ ਤਨੂਰ ਜਿਉ। ਮੈਨੂੰ ਲੱਗਦਾ ਗੁਰੂ ਅਮਰਦਾਸ ਕੋ ਆ ਕੇ ਇਹਨੇ ਗੱਲ ਕਹੀ, ਉਹਦਾ ਜਵਾਬ ਦਿੱਤਾ ਗੁਰੂ ਅਮਰਦਾਸ ਨੇ, ਬਾਲਣ ਹੱਡ ਨਾ ਬਾਲ।
ਬਾਲਣ ਬਾਲਣ ਹੱਡ ਨਾ ਬਾਲ, ਸਿਰ ਪੈਰੀ ਕਿਆ ਫੇੜਿਆ,
ਕਹੀ ਤਾਂ ਗੱਲ ਉਹਨਾਂ ਨੇ ਦੂਏ ਲੋਟ ਹੈ, ਕਵਿਤਾ ਦਾ ਰੰਗ ਦਿੱਤਾ ਫਰੀਦ ਨੇ, ਪਰ ਮਹੱਲਾ ਤੀਜਾ ਆਪ ਲਿਖ ਦਿੱਤਾ। ਪਹਿਲਾ ਉਹਦਾ ਸਵਾਲ ਹੈ, ਜਵਾਬ ਗੁਰੂ ਅਮਰਦਾਸ ਨੇ ਦਿੱਤਾ। ਜਵਾਬ ਦਿੱਤਾ ਉਹਨਾਂ ਨੇ ਦੂਜੀ ਭਾਸ਼ਾ 'ਚ ਵੀ ਭਾਈ ਹੈ ਤਾਂ ਅੰਦਰ, ਬਾਹਰ ਤਾਂ ਤਾਂ ਹੋਵੇ, ਤੇਰੇ ਪੈਰ ਤਾਂ ਤਾਂ ਸਕਦੇ ਜੇ ਬਾਹਰ ਜਾਂਦਾ। ਆਹ ਤਾਂ ਕੀ ਲਿਖਤਾ। ਉਹ ਫਿਰ ਖਿਆਲ ਗੁਰੂ ਅਮਰਦਾਸ ਦਾ, ਉਹਨੇ ਕਵਿਤਾ ਆਪ ਬਣਾ ਕੇ ਲਿਖਿਆ ਨਾ, ਤੀਜਾ ਮਹੱਲਾ ਲਿਖਤਾ, ਲਫ਼ਜ਼ ਫਰੀਦ ਦੇ ਹੀ ਨੇ।
ਹੂੰ
ਕੋ ਖਿਆਲ ਉੱਥੋਂ ਆਇਆ? ਹਾਂ, ਖਿਆਲ ਤਾਂ ਉੱਥੋਂ ਆਇਆ, ਸ਼ਬਦ ਫਰੀਦ ਦੇ। ਹਾਂਜੀ, ਬਾਲਣ ਹੱਡ ਨਾ ਬਾਲ,
ਸਿਰ ਪੈਰੀ ਕਿਆ ਫੇੜਿਆ, ਅੰਦਰ ਪਿਰੀ ਨਿਹਾਲ,
ਸਿਰ ਪੈਰ ਕਿਤੇ ਅੱਡੋ ਅੱਡ ਨੇ ਹੁਣ ਤੇਰੇ ਫੇੜਿਆ, ਅਜੋ ਵੀ ਸਿਰ ਪੈਰ ਅੱਡੋ ਅੱਡ ਨੇ। ਇੱਕ ਮਨ ਇੱਕ ਚਿੱਤ ਹੋ ਕੇ ਤਾਂ ਤੁਰਿਆ ਹੋਇਆ, ਦੋਵਾਂ ਦੇ ਵਿੱਚ ਤਾਂ ਫਾਸਲਾ ਹੀ ਨਹੀਂ ਹੈ। ਤੂੰ ਕਿਵੇਂ ਕਹਿ ਸਕਦਾ ਹੁਣ ਮੈਂ ਪੈਰ ਥੱਕ ਗਏ ਮੇਰੇ? ਪੈਰ ਤਾਂ ਤੁਰਨ ਵਾਲੇ ਥੱਕਦੇ ਨੇ, ਪੈਰ ਤਾਂ ਦੋ ਇੱਕ ਸੌ ਬੰਨੇ ਹੋਏ ਨੇ। ਫੇੜਿਆ ਦਾ ਮਤਲਬ ਅੰਦਰ ਤੋਂ ਫੇੜੇ ਨਹੀਂ ਹੈ, ਪੈਰ ਔਰ ਸਿਰ ਤਾਂ ਇੱਕੇ ਨੇ ਸਾਰੇ। ਫੇੜਿਆ ਅੰਦਰ ਪਿਰੀ ਨਿਹਾਲ, ਅੰਦਰ ਹੈ, ਅੰਦਰ ਨੂੰ ਝਾਕ ਲੈ ਬਸ।
ਅੰਦਰ ਪਿਰੀ ਨਿਹਾਲ।
ਹਾਂ,
ਹਉ ਢੁੰਡੇਂਦੀ ਸੱਜਣਾ ਸੰਜਣ ਮੈਂਡੇ ਨਾਲ, Nanak ਅਲਖ ਨਾ ਲਖੀਐ ਗੁਰਮੁਖੀ ਦੇ ਨਿਹਾਲ।
ਕਿਉਂਕਿ ਜੇ ਇੱਥੇ ਨਾ ਕਰੈਕਸ਼ਨ ਹੁੰਦੀ, ਜਿਹੜੇ ਉਹ ਕਹਿੰਦੇ ਨੇ ਨਾ ਫਲਾਣੇ ਥਾਂ, ਉਹ ਉਹਨਾਂ ਨੇ ਚੱਕ ਲੈਣੀ ਸੀ। ਇੱਕੋ ਹੀ ਗੱਲ ਬਹੁਤ ਸੀ ਉਹਨਾਂ ਨੂੰ। ਆਹ ਦੇਖੋ ਜੀ ਪਈ ਹੈ ਫਰੀਦ ਵਾਲੀ
ਉਹ ਪੈਰੀ ਥੱਕਣ ਸਿਰ।
ਪੈਰੀ ਥੱਕਾਂ ਸਿਰ ਪੈਰੀ ਥੱਕਾਂ ਸਿਰ ਜੁਲਾਂ।
ਸਾਰੀ ਉਹੀ ਗੱਲ, ਸਾਰੀ ਗੱਲ ਨਹੀਂ ਕਿਤੇ, ਸਾਰੀ ਉਹੀ ਖੂਹ ਸੁੱਟ ਦਿੰਦੇ ਖੋਤੀ, ਕੋਈ ਵੀ ਨਹੀਂ ਸੀ ਮੰਨਦਾ। ਆਹ ਲਿਖੀ ਹੋਈ ਹੈ ਜੀ ਫਰੀਦ ਦੀ। ਇਹ ਇੱਕ ਗੱਲ ਠੀਕ ਸੀ, ਹਜ਼ਾਰ ਗੱਲ ਗਲਤ ਹੈ ਉਹਨਾਂ ਵਾਸਤੇ। ਉਹ ਤਾਂ ਚਾਹੁੰਦੇ ਸੀ ਵੀ ਕਿਤੋਂ ਕੋਈ ਲੂਪ ਹੋਲ ਮਿਲ ਜਾ, ਜਿੱਥੇ ਲੂਪ ਹੋਲ ਤੀ ਉੱਥੇ ਬੰਦਾ ਲਾਤਾ ਉਹਨਾਂ ਨੇ।
ਗੱਲ ਕੁਝ ਹੋਰ ਕਹੀ ਹੋਈ ਸੀ ਉੱਥੇ ਵੀ, ਪਰ ਉਹਨਾਂ ਨੇ ਉਧਰ ਨੂੰ ਜਾਣਾ ਨਹੀਂ ਸੀ, ਉਹਨਾਂ ਨੇ ਮਿਸਯੂਜ਼ ਕਰਨਾ ਸੀ। ਉਹ ਤਾਂ ਇੱਥੇ ਬੈਠੇ ਨੇ, ਕਿੱਥੋਂ ਅਸੀਂ ਮਿਸਯੂਜ਼ ਕਰਨਾ, ਕਿੱਥੋਂ ਅਸੀਂ ਇਹਨੂੰ ਮਿਸਯੂਜ਼ ਕਿਵੇਂ ਕਰ ਸਕਦੇ ਹਾਂ ਭਾਸ਼ਾ ਨੂੰ, ਐ ਬੈਠੇ ਨੇ ਦੌਲਤ ਕਾਈ।
ਕਿੱਥੋਂ ਬਾਟ ਪਾੜਨੀ ਹੈ।
ਹਾਂ ਹਾਂਜੀ, ਪਤਾ ਉਹਨਾਂ ਨੂੰ ਵੀ ਸੀ ਪਿੱਛੋਂ ਜਿਹੜੇ ਮਿਸ ਜਾਂ ਵੇਦਾਂ ਤੋਂ ਬਾਟ ਪਾੜੀ ਹੈ, ਪਤਾ ਹੈ, ਉਹ ਛੱਡਦੇ ਹੀ ਨਹੀਂ ਕਿਤੇ ਜਗ੍ਹਾ ਜਿੱਥੋਂ ਮਿਸਯੂਜ਼ ਕਰ ਲੈਣ ਇਹ। ਹਾਂਜੀ।